ਕੈਨੇਡਾ ਵਿੱਚ ਫਗਵਾੜਾ ਸ਼ਹਿਰ ਦੇ ਰਹਿਣ ਵਾਲੇ ਨੌਜਵਾਨ ਦੀ ਸੜਕ ਹਾਸੇ ਦੌਰਾਨ ਹੋਈ ਮੌਤ ਮਾਪਿਆਂ ਦਾ ਸੀ ਇਕਲੌਤਾ ਪੁੱਤਰ ਨਹੀਂ ਦੇਖ ਹੋ ਰਿਆ ਰੁੰਦਾ ਪਰਿਵਾਰ ਇਲਾਕੇ ਵਿੱਚ ਸੋਗ ਦੀ ਲਹਿਰ ਹੈਂਡੀ ਟੀਵੀ ਪੰਜਾਬ న్యూਸ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ ਮੇਰਾ ਕੋਈ ਸਾਰਾ ਨਹੀਂ ਰੋਕੋ I'm a yeah. ਤੈਨੂੰ ਰੱਬ ਖਾ ਗਿਆ ਮੇਰੇ ਹੀਰੇ ਇੱਕ ਵਾਰੀ ਆ ਜਾ ਓ ਮੇਰੇ ਸੀਨੇ ਨਾਲ ਲੱਗ ਜਾ ਓ ਕਿੰਨਾ ਸੋਨਾ ਤੂੰ ਬਣ ਗਿਆ ਤੈਨੂੰ ਕਿੰਨਾ ਸੋਨਾ ਰੱਬ ਨੇ ਰੂਪ ਦੇ ਦਿੱਤਾ ਓਏ ਓ ਮੇਰੇ ਰੱਬ ਨੇ ਕਿੰਨਾ ਸੋਨਾ ਬਣਾ ਦਿੱਤਾ ਮੇਰਾ ਹੀਰਾ ਕਿੰਨਾ ਆਪਣਾ ਹਾਂਜੀ ਮੇਰਾ ਨਾਮ ਰੇਨੂ ਹਾਂ ਜੀ ਅੰਦਰਵਾੜੀ ਚ ਕੰਮ ਕਰਦੀ ਹਾਂ ਇਸ ਕੀ ਮਾਮਲਾ ਜੀ ਹੈ ਜਿਹੜਾ ਪੁੱਤਰ ਆ ਰਾਜਤ ਕੁਮਾਰ ਉਹਨਾਂ ਦਾ ਡੈਡੀ ਪ੍ਰਿੰਦਰ ਕੁਮਾਰ ਜਿਹਨਾਂ ਦਾ ਪੁੱਤ ਪਿਛਲੇ 5 ਸਾਲਾਂ ਤੋਂ ਬਾਅਦ ਕੈਨੇਡਾ ਚ ਗਿਆ ਸੀ 5 ਸਾਲ ਹੋ ਗਏ ਸੀ ਉਹਨੂੰ ਮੈਂ ਉੱਥੇ ਕੰਮ ਕਰਦੇ ਆ ਬ੍ਰੈਮਟਨ ਦੇ ਵਿੱਚ ਇਕਲੌਤਾ ਪੁੱਤਰ ਸੀਗਾ ਉਹਨਾਂ ਦਾ ਜਿਹੜਾ ਕਿ ਕੰਮ ਤੇ ਗਿਆ ਸਵੇਰੇ 10 ਵਜੇ ਜਿਹੋ ਦੀ ਐਕਸੀਡੈਂਟ ਹੋਣ ਦੇ ਨਾਲ ਮੌਕੇ ਤੇ ਮੌਤ ਹੋ ਗਈ ਜਿਹੜਾ ਬਹੁਤ ਸੀ ਕੀ ਨਾਮ ਕੀ ਸੀ ਉਹਨਾਂ ਦਾ ਨਾਮ ਰਜਤ ਕੁਮਾਰ ਸੀ ਬੇਟੇ ਦਾ ਉਹਨਾਂ ਦੇ ਦਾ ਕਿਹਦੇ ਫਾਦਰ ਦਾ ਸੀ ਇਹ ਦਾ ਬੇਟਾ ਸੀ ਉਹਨਾਂ ਦਾ ਫਾਦਰ ਬਰਿੰਦਰ ਕੁਮਾਰ ਕਿੰਨੇ ਸਮੇਂ ਤੋਂ ਗਏ ਹੋਏ ਜੀ ਬਾਅਦ 5 ਸਾਲ ਹੋ ਗਏ ਸੀ ਹਾਂ ਜਿਹੜੇ ਕੈਨੇਡਾ ਗਏ ਹੋਇਆ ਬ੍ਰੈਮਟਨ ਚ ਸੀ ਇਹਨਾਂ ਨੂੰ ਕਿੱਦਾਂ ਪਤਾ ਲੱਗਾ ਇਹਨਾਂ ਨੂੰ ਫੋਨ ਹੀ ਆਇਆ ਕਿਸੇ ਇਹਨਾਂ ਦੇ ਰਿਸ਼ਤੇਦਾਰ ਦਾ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਤੇ ਇਸ ਚੀਜ਼ ਨਾ ਹੋਈ ਐਕਸੀਡੈਂਟ ਉਪਰ ਲੱਲੇ ਐਕਸੀਡੈਂਟ ਉਹਨਾਂ ਦਾ ਉਹ ਜਾ ਰਿਹਾ ਸੀ ਜਦੋਂ ਕੰਮ ਤੇ ਆਪਣੀ ਗੱਡੀ ਦੇ ਵਿੱਚ ਤੇ ਟਰੱਕ ਨਾਲ ਐਕਸੀਡੈਂਟ ਹੋਣ ਦੇ ਨਾਲ 31 ਹਾਂਜੀ 31 8 2024 ਨੂੰ ਲੱਗੀ ਸਾਇਂ ਮੌਕੇ ਤੇ ਮੌਤ ਹੋ ਗਈ ਡੈਡ ਬੋਡੀ ਵਗੈਰਾ ਆ ਰਹੀ ਇੱਥੇ ਤੋਂ ਹਾਂਜੀ ਹਾਂਜੀ ਕੋਸ਼ਿਸ਼ ਕਰ ਰਹੇ ਆਂ ਹਾਂਜੀ ਦੀ ਦੁਖਦਾਈ ਘਟਨਾ ਵਾਪਰੀ ਆ ਸਾਡੇ ਪਰਿਵਾਰ ਦੇ ਨਾਲ ਜਿਹੜਾ ਮੁੰਡਾ ਸਾਡਾ ਰਜਤ 프리ਦ ਨਗਰ ਦਾ ਰਾਨ ਵਾਲਾ ਸੀਗਾ ਉਹਦਾ ਕਾਰ ਐਕਸੀਡੈਂਟ ਦੇ ਨਾਲ ਕੈਨੇਡਾ ਵਿੱਚ ਐਕਸੀਡੈਂਟ ਹੋ ਗਿਆ ਹੈ ਉਹ ਮਾਪੇ ਦਾ ਇੱਕੋ ਪੁੱਤਾ ਬੇਟਾ ਸੀਗਾ ਬਹੁਤ ਮਾੜੀ ਘਟਨਾ ਆ ਜਿਹੜਾ ਘਰ ਦਾ ਚਿਰਾਗ ਬੁੱਝ ਗਿਆ ਹੈ ਮਾਪੇ ਆਪਣੇ ਬੱਚਿਆਂ ਨੂੰ ਸਟੈਂਡ ਕਰਨ ਦੇ ਲਈ ਕੈਨੇਡਾ ਵਿੱਚ ਭੇਜਿਆ ਸੀਗਾ ਲੇਕਿਨ ਇਹ ਨਹੀਂ ਸੀ ਪਤਾ ਕਿ ਉਹ ਬੱਚੇ ਦਾ ਪਾਣਾ ਇਸ ਤਰ੍ਹਾਂ ਦਾ ਵੀਤ ਜਾਣਾ ਆ ਇਹ ਬਹੁਤ ਮਾੜੀ ਘਟਨਾ ਆ ਪਰਮਾਤਮਾ ਕਰੇ ਉਸ ਬੱਚੇ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਪਰ ਮਾਰ ਨੂੰ ਪਾਣਾ ਮੰਨਣ ਦਾ ਵੱਲ ਬਖਸ਼ੇ ਪਰ ਮੈਂ ਇਹ ਕਹਿਣਾ ਚਾਹਦੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਤਾਂ ਜਰੂਰ ਭੇਜਦੇ ਆ ਪਰ ਉੱਧਰ ਕੋਈ ਇੰਨਾ ਦੀ ਸੇਫਟੀ ਨਹੀਂ ਆ ਕਿ ਜੇ ਨੀਆਂ ਤੇਜ਼ ਗੱਡੀਆਂ ਚੱਲਦੀਆਂ ਜਿਨ੍ਹਾਂ ਦੇ ਨਾਲ ਉਸ ਬੱਚੇ ਦਾ ਐਕਸੀਡੈਂਟ ਹੋ ਗਿਆ ਮਾਪੇ ਦੇ ਘਰ ਦਾ ਜਿਹੜਾ ਇੱਕ ਕੋਲੋਤਾ ਬੱਚਾ ਸੀ ਉਹਦਾ ਚਿਰਾਗ ਬੁੱਝ ਗਿਆ ਐਸੇ ਵੇਲੇ ਤੁਸੀਂ ਪਰਿਵਾਰ ਦਾ ਹਾਲ ਦੇਖੀਓ ਜਿਸ ਤਰ੍ਹਾਂ ਦਾ ਪਰਿਵਾਰ ਦਾ ਹਾਲ ਹੈ ਇਦਾਂ ਦਾ ਕਿਸੇ ਦੇ ਨਾਲ ਨਹੀਂ ਤੇ ਜਿਨ੍ਹਾਂ ਮਾਮਾ ਦੇ ਬੱਚੇ ਚਲੇ ਜਾਂਦੇ ਆ ਉਹਨਾਂ ਮਾਮਾ ਨੂੰ ਪੁੱਛ ਕੇ ਦੇਖੋ ਕਿਉਂਕਿ ਅੱਜ ਤੋਂ 4 ਸਾਲ ਪਹਿਲਾਂ ਮੇਰਾ ਵੀ ਬੱਚਾ ਜਿਹੜਾ 20 ਸਾਲਾਂ ਦਾ ਚਲੇ ਗਿਆ ਸੀ ਇਹਨਾਂ ਦਾ ਬੇਟਾ ਵੀ ਜਿਹੜਾ 26 ਸਾਲਾਂ ਦਾ ਸੀ ਇਸ ਦੁਨੀਆ ਵਿੱਚ ਨਹੀਂ ਰਿਹਾ ਪਰ ਕੀ ਕਰਨਾ ਇੱਥੇ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਹੈਗਾ ਇੱਥੇ ਆਣ ਕੇ ਬੰਦਾ ਹਾਰ ਜਾਂਦਾ ਆ ਮੈਂ ਇਸ ਪਰਿਵਾਰ ਦੇ ਨਾਲ ਬਹੁਤ 11 ਦੁੱਖ ਸਾਂਝਾ ਕਰਦੀ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੀ ਆ ਕਿ ਇਸ ਪਰਿਵਾਰ ਨੂੰ ਸ਼ਕਤੀ ਦੇਈ ਪਾਣਾ ਮੰਨਣ ਦਾ ਵੱਲ ਬਖਸ਼ੇ ਤੇ ਇਸ ਪਰਿਵਾਰ ਦੀ ਜਿਹੜੀ ਡੈੱਡ ਬਡੀ ਆ ਅਗਲੇ ਹਫ਼ਤੇ ਆ ਰਹੀ ਆ ਤੇ ਪ੍ਰਮਾਤਮਾ ਦੀ ਕਿਰਪਾ ਦਾ ਆਸ਼ਿਆ ਕੀ ਇਸ ਪਰਿਵਾਰ ਦੇ ਉੱਤੇ ਜੋ ਇਹਨਾਂ ਦੀ ਬੇਟੀ ਕੰਚਨ ਆ ਉਹਨੂੰ ਦੇ ਰੋਕਦਾ ਤੰਦਰੁਸਤੀ ਬਖਸ਼ੀ ਜਿਹੜੇ ਇਹ ਰਜਿਤ ਬੇਟਾ ਆ ਇਹ ਬਲਿੰਦਰ ਕੁਮਾਰ ਜੀ ਦਾ ਹੈਗਾ ਆ ਮੈਂ ਇਹੀ ਕਹੂੰਗੀ ਕਿ ਇਸ ਪਰਿਵਾਰ ਦੇ ਨਾਲ ਆਪਾਂ ਨੂੰ ਸਾਰਿਆਂ ਨੂੰ ਹਮਦਰਦੀ ਕਰਨੀ ਚਾਹੀਦੀ ਆ ਜਿਹੜੇ ਅਸੀਂ ਕੈਨੇਡਾ ਵਿੱਚ ਸਾਡੇ ਪੰਜਾਬੀ ਵਾਸਤੇ ਪਾਈ ਆ ਉਹਨਾਂ ਲਈ ਵੀ ਅਰਦਾਸ ਕਰੀਏ ਉਹਨਾਂ ਬੱਚਿਆਂ ਲਈ ਵੀ ਅਰਦਾਸ ਕਰੀਏ ਪਰਮਾਤਮਾ ਉਹਨਾਂ ਨੂੰ ਵੀ ਸ਼ਕਤੀ ਬਖਸ਼ੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਇਸ ਤਰ੍ਹਾਂ ਦਾ ਪਾਣਾ ਕਿਸੇ ਨਾ ਨਾ ਬੀਤੇ ਜੀ ਸਾਡੀ ਇਸ ਪਰਿਵਾਰ ਨਾਲ ਬੀਤੇ ਆ ਸੋ ਇੱਕ ਵਾਰ ਮੈਂ ਇਸ ਪਰਿਵਾਰ ਨਾਲ ਵੀ ਦੁੱਖ ਸਾਂਝਾ ਕਰਦੀ ਹਾਂ ਰਜਤ ਕਿੰਨੀ ਦੇਰ ਤੋਂ ਬਾਹਰ ਗਿਆ ਰਜਤ 5 ਸਾਲਾਂ ਤੋਂ ਬਾਹਰ ਗਿਆ ਸੀ ਉੰਡੀ ਦੇ ਵਿੱਚ ਬਾਹਰ ਗਿਆ ਸੀਗਾ ਉਹ ਵਾਰਤਾ ਇਸ ਕਰਕੇ ਵੀ ਜਿਵੇਂ ਜਿਸੀ ਬੱਚਿਆਂ ਨੇ ਸਹਾਨ ਕਰ ਲਈ ਮਾਪੇ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਬਾਹਰ ਗਿਆ ਜਦੋਂ ਐਦਾਂ ਦੀ ਜਿਹੜੀ ਅਸੀਂ ਖਬਰ ਸੁਣਦੇ ਆ ਉਹ ਬਹੁਤ ਵੱਡੀ ਦੁਖਦਾਈ ਖਬਰ ਹੈ ਕਿ ਇਸ ਤਰ੍ਹਾਂ ਦਾ ਕਿਸੇ ਦੇ ਨਾਲ ਨਾ ਹੋਵੇ ਜੋ ਸਾਡੇ ਨਾਲ ਜੀਤ ਗਿਆ ਸੋ ਮੈਂ ਇਸ ਪਰਿਵਾਰ ਨਾਲ ਬਹੁਤ ਦੁੱਖ ਸਾਂਝਾ ਕਰਦੀ ਆ ਤੇ ਇਹੀ ਅਰਦਾਸ ਕਰਦੀ ਆ ਪਰਮਾਤਮਾ ਦੀ ਇਹਨਾਂ ਨੂੰ ਇਹ ਭਾਣਾ ਮੰਨਣ ਦੀ ਸ਼ਕਤੀ ਹੋਵੇ